ਝੋਨਾ ਲਗਾਉਣ ਦਾ ਸੀਜ਼ਨ ਹੈ, ਪਰ ਹੈਰਾਨੀ ਦੀ ਗੱਲ ਇਹ ਹੈ ਕਿ ਇਹ ਲੋਕ ਆਪਣੇ ਖੇਤਾਂ ਵਿੱਚ ਝੋਨਾ ਲਗਾਉਣ ਦੀ ਬਜਾਏ ਸੜਕ ਉੱਤੇ ਝੋਨਾ ਕਿਉਂ ਲਗਾ ਰਹੇ ਹਨ। ਦਰਅਸਲ ਪਿੰਡ ਦੇ ਗੰਦੇ ਪਾਣੀ ਦੀ ਨਿਕਾਸੀ ਦੀ ਸਮੱਸਿਆ ਦੇ ਚਲਦਿਆਂ ਸੜਕ ਉੱਤੇ ਲੱਗੇ ਗੰਦੇ ਪਾਣੀ ਦੇ ਛੱਪੜ ਤੋਂ ਪਰੇਸ਼ਾਨ ਬਲਾਕ Hajipur ਦੇ ਪਿੰਡ ਸੈਦੋਂ ਨੌਸ਼ਹਿਰਾ ਦੀ ਵੈਲਫੇਅਰ ਕਮੇਟੀ ਅਤੇ ਪਿੰਡ ਵਾਸੀਆਂ ਵੱਲੋਂ ਰੋਸ ਵਜੋਂ ਸੜਕ ਤੇ ਝੋਨਾ ਲਗਾ ਕੇ ਅਤੇ ਪੁਤਲਾ ਫੂਕ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਗੱਲਬਾਤ ਰਾਹੀਂ ਕਮੇਟੀ ਆਗੂ ਧਰਮਿੰਦਰ ਸਿੰਘ ਅਤੇ ਪਿੰਡ ਵਾਸੀਆਂ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਨੂੰ ਪਹੁੰਚ ਸੜਕ ਉੱਤੇ ਪਿੰਡ ਦਾ ਗੰਦਾ ਪਾਣੀ ਇਕੱਠਾ ਹੁੰਦਾ ਹੈ, ਜਿਸ ਸੰਬੰਧੀ ਸੰਬੰਧਿਤ ਵਿਭਾਗਾਂ ਨੂੰ ਬਾਰ-ਬਾਰ ਇਸ ਸਮੱਸਿਆ ਬਾਰੇ ਦੱਸਿਆ ਗਿਆ ਹੈ ਅਤੇ ਹੁਣ ਤੱਕ ਵਿਭਾਗ ਵੱਲੋਂ ਕੋਈ ਵੀ ਹੱਲ ਨਹੀਂ ਕੀਤਾ ਗਿਆ। ਉਹਨਾਂ ਦੱਸਿਆ ਕਿ ਕਰੀਬ ਪੈਂਤੀ ਪਿੰਡਾਂ ਦੇ ਲੋਕ ਇਸ ਸੜਕ ਤੋਂ ਲੰਘਦੇ ਹਨ। ਗੰਦੇ ਪਾਣੀ ਦੇ ਲੱਗੇ ਛੱਪੜ ਕਾਰਨ ਬੱਚਿਆਂ, ਬਜ਼ੁਰਗਾਂ, ਰਾਹਗੀਰਾਂ ਅਤੇ ਵਿਦਿਆਰਥੀਆਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਸੰਬੰਧਿਤ ਵਿਭਾਗਾਂ ਨੂੰ ਚੇਤਾਵਨੀ ਦਿੰਦਿਆਂ ਹੋਇਆਂ ਦੱਸਿਆ ਕਿ ਅਗਰ ਜਲਦ ਇਸ ਸਮੱਸਿਆ ਦਾ ਹੱਲ ਨਾ ਕੀਤਾ ਗਿਆ ਤਾਂ ਪਿੰਡ ਵਾਸੀ ਇੱਥੇ ਪੱਕੇ ਤੌਰ ਤੇ ਝੋਨਾ ਲਗਾਉਣ ਅਤੇ ਰਸਤਾ ਰੋਕਣ ਲਈ ਮਜਬੂਰ ਹੋਣਗੇ। News Charda Punjab ਲਈ ਧਰਮਚੰਦ ਮੁਕੇਰੀਆਂ।
ਸੜਕ ਦੀ ਮੁਰੰਮਤ ਕਰੋ, ਮੁਰੰਮਤ ਕਰੋ, ਮੁਰੰਮਤ ਕਰੋ, ਸੜਕ ਦੀ ਮੁਰੰਮਤ ਕਰੋ, ਮੁਰੰਮਤ ਕਰੋ, ਮੁਰੰਮਤ ਕਰੋ। ਸੈਦੋ ਨੌਸ਼ਹਿਰਾ ਲੋਕਾਂ ਦਾ ਏਕਾ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ।
ਅ, ਅਸੀਂ ਸੈਦੋ ਸੈਦੋ ਨੌਸ਼ਹਿਰੇ ਪਿੰਡ ਦੇ ਲੋਕ ਹੈ। ਸਾਡੇ ਪਿੰਡ ਨੂੰ ਪਹੁੰਚਣ ਵਾਲੀਆਂ ਦੋਨੇ ਸੜਕਾਂ ਦੀ ਹਾਲਤ ਇਹ ਹੈ ਵੀ ਗੰਦੇ ਪਾਣੀ ਦਾ ਨਿਕਾਸ ਦੋਨਾਂ ਸੜਕਾਂ ਦੇ ਉੱਪਰ ਹੈ ਨਹੀਂ, ਜਿਹਦੇ ਕਰਕੇ ਜਿਹੜਾ ਜਿੰਨੇ ਵੀ ਲੋਕਾਂ ਦਾ ਗੰਦਾ ਪਾਣੀ ਹੈ ਘਰਾਂ ਦਾ, ਉਹ ਸੜਕ ਦੇ ਉੱਪਰ ਆਉਂਦਾ ਹੈ। ਦੂਜੇ ਪਾਸੇ ਜਿਹੜੀ ਸੜਕ ਹੈ, ਉਹ ਤਾਂ ਕਈ ਸਾਲਾਂ ਦੀ ਬਣੀ ਹੋਈ ਨਹੀਂ। ਅਸੀਂ ਛੋਟੇ ਛੋਟੇ ਸਕੂਲ ਨੂੰ ਸਾਈਕਲਾਂ ਤੇ ਜਾਂਦੇ ਸੀ ਜਦੋਂ ਅਸੀਂ ਦੇਖੀ ਇਹ ਸੜਕ ਬਣੀ। ਅੱਜ ਹਾਲਤ ਇਹ ਹੈ ਵੀ ਸੜਕ ਘੱਟ ਤੇ ਸਾਨੂੰ ਛੱਪੜ ਜ਼ਿਆਦਾ ਦਿਖਦਾ ਹੈ। ਇਸ ਕਰਕੇ ਅਸੀਂ, ਕਿਉਂਕਿ ਮਹਿਕਮਾ ਜਿਹੜਾ ਹੈ ਬੀਡੀਪੀਓ Hajipur ਹੈ, ਉਹਨਾਂ ਨੂੰ ਕਈ ਲੰਬੇ ਸਮੇਂ ਤੋਂ ਅੱਠ ਨੌਂ ਮਹੀਨੇ ਪਹਿਲਾਂ ਤੋਂ ਦਰਖਾਸਤਾਂ ਦਿੱਤੀਆਂ ਹੋਈਆਂ ਹੈ ਵੀ ਸਾਡੇ ਪਿੰਡ ਦੇ ਗੰਦੇ ਪਾਣੀ ਦਾ ਨਿ- ਨਿਕਾਸ ਕਰੋ। ਨਾ ਤਾਂ ਇੱਥੋਂ ਦੇ ਜਿਹੜੇ ਮੋਹਤਬਰ ਜ਼ਿੰਮੇਵਾਰ ਲੋਕ ਆ, ਉਹਨਾਂ ਦੇ ਵੱਲੋਂ ਕੁਝ ਕੀਤਾ ਗਿਆ। ਜੇ ਲੋਕ ਆਪ ਕਿਸੇ ਨੂੰ ਬੋਲਣ ਤੇ ਉਹ ਲੜਾਈ ਝਗੜੇ ਦਾ ਕੇਂਦਰ ਬਣਦਾ। ਅਸੀਂ ਮਹਿਕਮੇ ਨੂੰ ਲਗਾਤਾਰ ਦਰਖਾਸਤਾਂ ਦਿੱਤੀਆਂ, ਪਰ ਮਹਿਕਮੇ ਨੇ ਜ਼ਮੀਨੀ ਸਤਰ ਦੇ ਉੱਪਰ ਕੋਈ ਕੰਮ ਨਹੀਂ ਕੀਤਾ, ਜਿਸ ਕਰਕੇ ਅੱਜ ਮਹਿਕਮੇ ਦਾ ਪੁਤਲਾ ਫੂਕਿਆ ਹੈ। ਨਾਲ ਹੀ ਪੀਡਬਲਯੂਡੀ, ਕਿਉਂਕਿ ਪੀਡਬਲਯੂਡੀ ਦੀ ਜ਼ਿੰਮੇਵਾਰੀ ਹੈ ਉਸ ਮਹਿਕਮੇ ਦੀ ਸੜਕਾਂ ਬਣਾਉਣੇ, ਤੇ ਸੜਕਾਂ ਬਣਾਉਣ ਦੀ ਬਜਾਏ ਸੜਕਾਂ ਟੁੱਟੀ ਜਾ ਰਹੀਆਂ, ਛੱਪੜ ਬਣੀ ਜਾ ਰਿਹਾ ਤੇ ਮਹਿਕਮੇ ਨੂੰ ਕੋਈ ਪਤਾ ਹੀ ਨਹੀਂ। ਪੂਰੇ ਇੱਕ ਸਾਲ ਤੋਂ ਛੱਪੜ ਤੋਂ ਟੱਪ ਰਹੇ ਆ। ਪਿਛਲੇ ਪੈਂਤੀ ਪਿੰਡਾਂ ਦੇ ਲੋਕ ਇਸ ਸੜਕ ਤੋਂ ਟੱਪਦੇ ਆ। ਪੈਂਤੀ ਪਿੰਡ ਥੋੜੇ ਨਹੀਂ ਹੁੰਦੇ। ਪਠਾਨਕੋਟ ਤੋਂ ਆਂਦੀ ਇੱਕ ਬੱਸ ਜਿਹੜੀ ਚਿੰਤਪੁਰਨੀ ਨੂੰ ਨੂੰ ਜਾਂਦੀ ਆ ਭੋਰਾ, ਉਹ ਇਸੇ ਸੜਕ ਤੋਂ, ਇਸੇ ਛੱਪੜਾਂ ਦੇ ਵਿੱਚੋਂ ਟੱਪ ਕੇ ਜਾਂਦੀ ਹੈ। ਸੈਂਕੜੇ ਦੀ ਤਾਦਾਦ ਦੇ ਵਿੱਚ ਸਕੂਲੀ ਬੱਚੇ ਸਾਡੇ ਪਿੰਡ ਤੋਂ ਵੀ, ਹੋਰ ਪਿੰਡਾਂ ਤੋਂ ਵੀ ਇਸੀ ਸੜਕ ਦੇ ਵਿੱਚੋਂ ਟੱਪ ਕੇ ਜਾਂਦੇ ਆ। ਸਾਡੀ ਬੱਚੀਆਂ ਨੂੰ ਰੋਜ਼ ਇੱਥੇ ਗੰਦੇ ਗੰਦੇ ਪਾਣੀ ਦੇ ਵਿੱਚ ਆਪਣੀ ਵਰਦੀ, ਆਪਣੇ ਪੈਰ ਗੰਦੇ ਕਰਕੇ ਟੱਪਣਾ ਪੈਂਦਾ ਹੈ। ਉਹਦੇ ਤੋਂ ਇਲਾਵਾ ਜਿਹੜੇ ਅਧਿਆਪਕ ਕਈ ਹਾਦਸਿਆਂ ਦਾ ਸ਼ਿਕਾਰ ਹੋਏ ਆ ਇੱਥੇ, ਤੇ ਸਾਡੇ ਹੀ ਪਿੰਡ ਦੀ ਬੱਚੀ, ਕਿਉਂਕਿ ਸੜਕ ਟੁੱਟੀ ਹੋਈ ਆ, ਇੱਕ ਟੈਂਪੂ ਆਟੋ ਪਲਟਿਆ ਤੇ ਉਸ ਬੱਚੀ ਦੀ ਬਾਂਹ ਤੱਕ ਟੁੱਟ ਗਈ। ਇਹ ਇਸ ਕਰਕੇ ਅਸੀਂ ਅੱਜ ਪੀਡਬਲਯੂਡੀ ਦਾ, ਬੀਡੀਪੀਓ Hajipur ਦਾ ਤੇ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਹੈ, ਕਿਉਂਕਿ ਜ਼ਮੀਨੀ ਸਤਰ ਦੇ ਉੱਪਰ ਕੰਮ ਨਹੀਂ ਕੀਤਾ ਜਾ ਰਿਹਾ ਤੇ ਸਾਡੀ ਹਾਲਤ ਜਿਹੜੀ ਸਾਡੀ ਸੜਕਾਂ ਦੀ ਹਾਲਤ ਬਹੁਤ ਜ਼ਿਆਦਾ ਬੁਰੀ ਹੈ। ਦੇਖੋ, ਸਾਡੇ ਪਿੰਡ ਦੇ ਵਿੱਚ ਦੋ ਨੌਜਵਾਨ ਸ਼ਹੀਦ ਹੋਏ ਆ, ਸ਼ਹੀਦ ਜਤਿੰਦਰ ਕੁਮਾਰ ਤੇ ਸ਼ਹੀਦ ਡਿੰਪਲ। ਦੋਨਾਂ ਦੇ ਸ਼ਹੀਦੀ ਗੇਟ ਪਿੰਡ ਦੇ ਦੋ ਰਸਤਿਆਂ ਦੇ ਉੱਪਰ ਬਣੇ ਹੋਏ ਆ। ਉਸੇ ਸ਼ਹੀਦੀ ਗੇਟਾਂ ਦੇ ਸਾਹਮਣੇ ਸੜਕ ਦੇ ਵਿੱਚ ਛੱਪੜ ਬਣਿਆ ਹੋਇਆ ਹੈ। ਇਹ ਹੈ ਸਾਡੇ ਪਿੰਡ ਦੇ ਲੋਕਾਂ ਦੇ ਲਈ ਜਾਂ ਪਿੰਡ ਦੇ ਹੋਏ ਸ਼ਹੀਦ ਹੋਏ ਹੋਏ ਨੌਜਵਾਨਾਂ ਦੇ ਲਈ ਸਾਡੀ ਸਰਕਾਰ, ਸਾਡੇ ਨੁਮਾਇੰਦਿਆਂ ਦੇ ਵੱਲੋਂ ਸ਼ਰਧਾਂਜਲੀ। ਚਾਹੀਦਾ ਤਾਂ ਇਹ ਸੀ ਵੀ ਇਹਨਾਂ ਗੇਟਾਂ ਦਾ ਆਲਾ ਦੁਆਲਾ ਸਾਫ਼ ਸੁਥਰਾ ਤੇ ਸੋਹਣਾ ਬਣਿਆ ਜਾਂਦਾ, ਤਾਂ ਕਿ ਉਹਨਾਂ ਦੇ ਸ਼ਹੀਦੀ ਸਮਾਰਕਾਂ ਨੂੰ ਲੋਕ ਸਨਮਾਨ ਕਰਕੇ ਜਾਂਦੇ, ਕਿਉਂਕਿ ਛੱਪੜ ਲਾਗੇ ਬਣਿਆ ਹੋਇਆ ਹੈ ਤੇ ਇਹ ਨਲਾਇਕੀ ਦੇ ਸਿੱਧੇ ਜ਼ਿੰਮੇਵਾਰ ਮਹਿਕਮੇ ਦੇ ਅਧਿਕਾਰੀ ਹੈ, ਜਿਹੜੇ ਦੇਖ ਹੀ ਨਹੀਂ ਰਹੇ ਇਸ ਗੱਲ ਨੂੰ।
ਪਿੰਡ ਵਾਸੀ ਵੱਲੋਂ ਰੋਡ ਤੇ ਝੋਨਾ ਵੀ ਲਗਾਇਆ ਗਿਆ।
ਝੋਨਾ ਲਗਾਉਣਾ ਹੀ ਹੈ, ਜੇ ਮਹਿਕਮੇ ਨੇ ਇੱਥੇ ਆ ਕੇ ਸੜਕ ਬਣਾਣੀ ਨਹੀਂ ਤੇ ਫਿਰ ਝੋਨਾ ਹੀ ਲਗਾਉਣਾ ਹੈ। ਇਹ ਤਾਂ ਹਾਲੇ ਅਸੀਂ ਦੋ ਤਿੰਨ ਦਿਨ ਦਾ ਅਲਟੀਮੇਟਮ ਦਿੱਤਾ ਹੈ, ਜੇ ਨਾ ਇਹ ਬਣਿਆ ਤੇ ਅਸੀਂ ਸੜਕ ਹੀ ਬੰਦ ਕਰ ਦੇਣੀ ਹੈ। ਜੇ ਪਿੰਡ ਵਾਲੇ ਲੋਕ ਚੰਗੀ ਸੜਕ ਤੋਂ ਬਾਹਰ ਨਹੀਂ ਜਾ ਸਕਦੇ ਤੇ ਕਿਸੇ ਨੂੰ ਵੀ ਕੀ ਵਰਤਣ ਦੇਣੀ ਹੈ, ਮਹਿਕਮੇ ਨੂੰ ਵੀ ਕੀ। ਇੱਥੋਂ ਹੀ ਹੈ ਸਾਡੇ ਬੀਡੀਪੀ, ਬੀਡੀਪੀ ਜਿਹੜਾ Hajipur ਦਾ ਦਫ਼ਤਰ ਹੈ, ਉਹਦੇ ਕਈ ਸੈਕਟਰੀ ਇਸੇ ਸੜਕ ਤੋਂ ਟੱਪ ਕੇ ਜਾਂਦੇ ਆ, ਕਿਉਂਕਿ ਤੀਹ ਪੈਂਤੀ ਪਿੰਡ ਅੱਗੇ ਪੈਂਦੇ ਆ। ਰੋਜ਼ ਹੋਰ ਮਤੇ ਪਾਉਣ ਨੂੰ, ਸਾਰੇ ਕੰਮਾਂ ਨੂੰ ਇਹਨਾਂ ਨੇ ਇੱਥੋਂ ਗੰਦ ਚੋਂ ਟੱਪ ਕੇ ਚੱਲ ਜਾਣਾ, ਪਰ ਇਹਨਾਂ ਨੂੰ ਪਤਾ ਨਹੀਂ ਵੀ ਇਹਦਾ ਕੋਈ ਪ੍ਰਬੰਧ ਕਰਨਾ ਹੈ। ਜਿਹੜੀ ਮਹਿਕਮੇ ਦੀ ਜ਼ਿੰਮੇਵਾਰੀ ਉਹ ਕਰੇ ਨਾ। ਝੋਨਾ ਇਸ ਕਰਕੇ ਲਾਇਆ ਹੈ, ਜੇ ਨਾ ਇਸ ਦਾ ਪ੍ਰਬੰਧ ਕੀਤਾ, ਝੋਨਾ ਕਿ ਅਸੀਂ ਪੱਕੀ ਜਿਹੜੀ ਮਾੜਾ ਮੋਟਾ ਹੀ ਬਚਿਆ ਉਹ ਪੱਟ ਕੇ ਕੱਦੂ ਕਰਕੇ ਪਰਮਾਨੈਂਟ ਸੜਕ ਬੰਦ ਕਰ ਦੇਣੀ ਹੈ। ਜੋ ਮਹਿਕਮੇ ਨੇ ਜਾਂ ਜੋ ਅਧਿਕਾਰੀਆਂ ਨੇ ਕਰਨਾ ਫਿਰ ਉਹ ਕਰ ਲੈਣ, ਸਾਡੇ ਕੋਲ ਤਾਂ ਇਹੀ ਰਾਹ ਬਚਦਾ ਹੈ। ਪਿੰਡ- ਪੂਰੇ ਪਾਣੀ ਦੇ ਗੰਦੇ ਪਾਣੀ ਦਾ ਨਿਕਾਸ ਦਾ ਪ੍ਰੋਪਰ ਪ੍ਰਬੰਧ ਕਰਨ ਤੇ ਸੜਕ ਨੂੰ ਤੁਰੰਤ ਜਿਹੜਾ ਹੈ ਉਹਦੀ ਮੁਰੰਮਤ ਕਰਕੇ ਉਹਨੂੰ ਦੁਬਾਰਾ ਤੋਂ ਸੁਰਜੀਤ ਕੀਤਾ ਜਾਵੇ, ਬਣਾਇਆ ਜਾਵੇ, ਤਾਂ ਕਿ ਲੋਕ ਅਮਨ ਸ਼ਾਂਤੀ ਤੇ ਸੁੱਖ ਸਹੂਲਤਾਂ ਦੇ ਨਾਲ ਇੱਥੋਂ ਗੁਜ਼ਰ ਸਕਣ।
ਪ੍ਰੇਮਚੰਦ।
ਪਿੰਡ ਕਿਹੜਾ ਜੀ?
ਸੈਦੋ।
ਅੱਜ ਇੱਥੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਮਾਮਲਾ?
ਮਾਮਲਾ ਇਹ ਹੈ ਵੀ ਸਾਡੇ ਪਿੰਡ ਦੀਆਂ ਜਿੰਨੀਆਂ ਵੀ ਸੜਕਾਂ ਆ, ਬਿਲਕੁਲ ਟੁੱਟੀਆਂ ਫੁੱਟੀਆਂ ਆ। ਕੱਲ ਵੱਡੀ ਬਾਰਿਸ਼ ਹੋਣ ਦੇ ਕਰਕੇ ਇੱਕ ਟਰਾਂਸਫਾਰਮਰ ਦੇ ਮਤਲਬ ਕਰੰਟ ਜਿਹੜਾ ਲੀਕੇਜ ਹੋ ਗਿਆ। ਉੱਥੇ ਲੀਕੇਜ ਲੋਕ ਪੈਰ ਚੁੱਕ ਚੁੱਕ ਕੇ ਉੱਥੋਂ ਲੰਘੇ, ਕੋਈ ਵੀ ਕੈਜੂਅਲਟੀ ਹੋ ਸਕਦੀ ਆ, ਉਹਦਾ ਜ਼ਿੰਮੇਵਾਰ ਜਿਹੜਾ ਆ ਉਹ ਪ੍ਰਸ਼ਾਸਨ ਹੋਏਗਾ।